ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Tarlok Singh Basrawa handloom ਵਾਲਾ। ਅੱਜ ਪਹੁੰਚੇ ਹਾਂ ਜੀ ਪਿੰਡ ਚੋਪੜਾ, ਲੈ ਕੇ ਹਾਜ਼ਰ ਹਾਂ ਜੀ ਇੱਥੇ ਪਿੰਡ ਚੋਪੜਾ। ਸਰਦਾਰ ਸਰੂਪ ਸਿੰਘ ਜੀ ਪੀ ਡਬਲਯੂ ਡੀ ਡਬਲਯੂ ਡਿਪਾਰਟਮੈਂਟ ਤੇ ਕੰਮ ਕਰਦੇ ਆ, ਉਹਨਾਂ ਦੇ ਘਰ ਮੰਜਿਆਂ ਦੇ ਸਪੈਸ਼ਲ ਕਵਰ ਆਪਾਂ ਦੇ ਕੇ ਆਏ ਹਾਂ। ਤੇ ਅੱਜ ਦਾ ਜਿਹੜਾ ਆਰਡਰ ਸੀ ਪਿੰਡ ਚੋਪੜਾ ਸਰਦਾਰ ਸਰੂਪ ਸਿੰਘ ਦੇ ਘਰ। ਤੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ, ਮੰਜਿਆਂ ਦੇ ਕਵਰ, ਗੱਦਿਆਂ ਦੇ ਕਵਰ, ਤਲਾਈਆਂ ਦੇ ਕਵਰ, ਸਿਰਹਾਣੇ ਦੇ ਕਵਰ, ਕੋਈ ਵੀ ਬੈੱਡ ਸ਼ੀਟਾਂ ਲੈਣੀ ਹੋਣ ਤੇ ਅਠਾਨਵੇਂ ਪੰਜ ਸੌ ਤਰਵੰਜਾ ਤੇ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ ਤੇ ਫੋਨ ਕਰੋ, ਅਸੀਂ ਪਹੁੰਚਾਂਗੇ ਤੁਹਾਡੇ ਪਿੰਡ। ਸਪੈਸ਼ਲ ਟ੍ਰੈਂਡ ਚੱਲ ਰਿਹਾ ਜੀ ਮੰਜਿਆਂ ਦੇ ਕਵਰ ਦਾ। ਭਾਜੀ ਇੱਧਰ ਤੱਕ ਘੁਮਾ ਦਿਓ ਸਾਰਾ ਹੀ ਕਵਰ, ਘੁਮਾ ਕੇ ਸਾਰਾ ਦਿਖਾ ਦਿਓ। ਹਾਂਜੀ, ਪਿੰਡ ਚੋਪੜਾ ਨਹਿਰ ਦੇ ਕੰਢੇ ਤੇ ਆਪਾਂ ਖੜੇ ਆ ਜੀ, ਤੇ ਇੱਥੋਂ ਦਾ ਆਰਡਰ ਆਪਾਂ ਭੁਗਤਾ ਕੇ ਚੱਲੇ ਆ ਮੰਜਿਆਂ ਦੇ ਸਪੈਸ਼ਲ ਕਵਰ। ਠੀਕ ਹੈ ਜੀ, ਧੰਨਵਾਦ ਜੀ।
ਜੀ ਮਾਨ ਚੋਪੜਾ ਜੀ ਕਿ ਚੋਪੜਾ ਪਿੰਡ ਕੋਟਲੀ ਸੈਣੀਆਂ ਦੇ ਲਾਗੇ ਗੁਰਦੁਆਰਾ ਘੱਲੂ ਸਾਹਿਬ ਨੂੰ ਸਾਈਡ ਤੇ, ਠੀਕ ਹੈ ਜੀ।
ਲਓ ਜੀ, ਪਹੁੰਚ ਗਏ ਆ ਸਰਦਾਰ ਸਰੂਪ ਸਿੰਘ ਜੀ ਪਿੰਡ ਚੋਪੜਾ ਪੀ ਡਬਲਯੂ ਡੀ ਦੇ ਘਰ, ਠੀਕ ਹੈ ਜੀ। ਅੱਜ ਪਹੁੰਚੇ ਆ ਸਪੈਸ਼ਲ ਇਹਨਾਂ ਨੂੰ ਮੰਜਿਆਂ ਦੇ ਕਵਰ ਦੇਣ ਵਾਸਤੇ ਸਰਦਾਰ ਸਰੂਪ ਸਿੰਘ ਦੇ ਘਰ। ਚਲੋ ਜੀ, ਇੱਧਰ ਵੀ ਦਿਖਾ ਦਿਓ ਭੈਣ ਜੀ ਹੋਰਾਂ ਨੂੰ। ਹਾਂਜੀ, ਤੇ ਦਿਖਾਲਦੇ ਤੁਹਾਨੂੰ ਖੋਲ ਕੇ ਹੁਣ ਮੰਜੇ ਦੇ ਕਵਰ। ਵੈਸੇ ਪੂਰਾ ਸਮਾਨ ਆਪਾਂ ਲੈ ਕੇ ਆਏ, ਬੈੱਡ ਸ਼ੀਟਾਂ ਲੈਣੀ ਹੋਣ ਕਿ ਜਿਹੜਾ ਮਰਜ਼ੀ ਸਮਾਨ ਲੈਣਾ ਹੋਵੇ, ਪਰ ਅੱਜ ਇਹਨਾਂ ਨੂੰ ਦਿਖਾਲਣ ਲੱਗੇ ਸਪੈਸ਼ਲ ਮੰਜਿਆਂ ਦੇ ਕਵਰ ਜੀ। ਠੀਕ ਹੈ ਜੀ, ਚਲੋ ਦਿਖਾਲਦੇ ਤੁਹਾਨੂੰ ਮੰਜਿਆਂ ਦੇ ਨਵੇਂ ਨਵੇਂ ਕਵਰ ਜੀ, ਮੰਜੇ ਦੇ ਕਵਰ। ਲਓ ਜੀ, ਪਹਿਲਾ ਰੰਗ ਆ ਇਹਨਾਂ ਨੂੰ ਦਿਖਾਲਦੇ ਹਾਂ ਜੀ, ਬਹੁਤ ਪਿਆਰਾ ਰੰਗ ਹੈ। ਔਰ ਮੰਜੇ ਦੇ ਤੁਹਾਨੂੰ ਵਸਾ ਕੇ ਦੱਸ ਦਈਏ ਕਿ ਇਸ ਮੰਜੇ ਤੋਂ ਵੱਡੇ ਮੰਜੇ ਤੇ ਵੀ ਆਏਗਾ, ਇੱਕ ਗਿੱਠ ਵੱਡਾ ਮੰਜਾ ਹੈਗਾ ਉਹਦੇ ਤੇ ਵੀ ਆਉਣਗੇ। ਠੀਕ ਹੈ ਜੀ, ਇਹ ਸਟੈਚੂ ਕੱਪੜਾ ਵੇ ਤੇ ਵਧੀਆ ਰੰਗ ਏ। ਅੱਜ ਕੱਲ੍ਹ ਮੰਜਿਆਂ ਦੇ ਜਿਹੜਾ ਕਵਰਾਂ ਦੇ ਜਿਹੜਾ ਟ੍ਰੈਂਡ ਜਿਹੜਾ ਚੱਲ ਰਿਹਾ। ਅਗਲਾ ਰੰਗ ਇਹਨਾਂ ਨੂੰ ਇਹ ਦਿਖਾ ਲਾਂਗੇ। ਠੀਕ ਹੈ ਜੀ, ਬਾਕੀ ਕੱਪੜਾ ਜਿਹੜਾ ਭਾਰੇ ਸਟੈਪ ਦਾ ਵੇ, ਸਟੈਚੂ ਕੱਪੜਾ ਵੇ, ਨਾਇਲਨ ਦੇ ਵਿੱਚ ਕੱਪੜਾ ਵੇ, ਤੇ ਕੱਪੜਾ ਜਿਹੜਾ ਹੰਡਲ ਵੀ ਆ, ਬਹੁਤ ਵਧੀਆ ਡਿਜ਼ਾਈਨ ਵੀ ਇਹਦੇ ਵਿੱਚ ਬਹੁਤ ਨਵੇਂ ਨਵੇਂ ਆ ਚੁੱਕੇ ਆ ਜੀ। ਠੀਕ ਹੈ ਜੀ, ਚਲੋ ਜੀ, ਡਿਜ਼ਾਈਨ ਬਹੁਤ ਜ਼ਿਆਦੇ ਆ। ਹਾਂਜੀ, ਬਾਕੀ ਇਹ ਮੰਜੇ ਦੇ ਉੱਤੇ ਕਵਰ ਚੜਾਉਣ ਚੜਾਉਣ ਤੋਂ ਬਾਅਦ ਮੰਜੇ ਦੀ ਜਿਹੜੀ ਡੈਕੋਰੇਸ਼ਨ ਜਿਹੜੀ ਬਹੁਤ ਵਧੀਆ ਬਣ ਜਾਂਦੀ, ਮੰਜਾ ਜਿਹੜਾ ਬਹੁਤ ਵਧੀਆ ਲੱਗਣ ਦਾ ਲੱਗ ਜਾਂਦਾ। ਲਓ ਜੀ, ਰੰਗ ਜਿਹੜੇ ਹੋਰ ਹੀ ਆਪਣੇ ਕੋਲ ਹੈਗੇ ਵੀ ਦਿਖਾ ਦਿੰਦੇ ਆ ਜੀ। ਹਾਂਜੀ, ਇੱਧਰ ਭੈਣ ਨਾਲ ਵੀ ਦਿਖਾ ਦਿਖਾ ਦਿਓ ਨਾਲ। ਇਸ ਕਰਕੇ ਤੁਸੀਂ ਕੋਈ ਆਰਡਰ ਕਰਨਾ ਹੋਵੇ ਤੇ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ ਤੇ ਫੋਨ ਕਰੋ। ਤੁਹਾਨੂੰ ਗਰਮੀ 'ਚ ਆਸੇ ਪਾਸੇ ਜਾਣ ਦੀ ਕੋਈ ਜ਼ਰੂਰਤ ਨਹੀਂ, ਅਸੀਂ ਤੁਹਾਡੇ ਪਿੰਡ ਆਵਾਂਗੇ ਔਰ ਤੁਹਾਨੂੰ ਦੇ ਕੇ ਜਾਵਾਂਗੇ ਮੰਜਿਆਂ ਦੇ ਸੋਹਣੇ ਸੋਹਣੇ ਕਵਰ, ਬੈੱਡ ਸ਼ੀਟਾਂ ਦੇ ਕੇ ਜਾਵਾਂਗੇ, ਗੱਦਿਆਂ ਦੇ ਕਵਰ ਦੇ ਕੇ ਜਾਵਾਂਗੇ, ਤਲਾਈਆਂ ਦੇ ਕਵਰ ਦੇ ਕੇ ਜਾਵਾਂਗੇ। ਜਿਹੜੀ ਤੁਹਾਨੂੰ ਚੀਜ਼ ਦੀ ਲੋੜ ਹੈ, ਤੁਹਾਨੂੰ ਘਰ ਬੈਠੇ ਹੀ ਤੁਹਾਡੇ ਆਰਡਰ ਤੇ ਤੁਹਾਨੂੰ ਅਸੀਂ ਡਿਲੀਵਰੀ ਜਿਹੜੀ ਕਰਕੇ ਦੇ ਕੇ ਜਾਵਾਂਗੇ। ਠੀਕ ਹੈ ਜੀ। ਲਓ ਜੀ, ਕਰੋ ਰੰਗ ਰੰਗ ਕਰੋ ਪਸੰਦ ਜਿਹੜਾ ਲੈਣਾ ਤੁਸੀਂ ਕਰ ਲਓ।
ਕਰ ਲਓ, ਕਰ ਲਓ ਰੰਗ ਪਸੰਦ, ਕਰੋ ਕਰੋ ਪਹਿਲਾਂ ਕਰੋ ਪਸੰਦ, ਕੋਈ ਨਹੀਂ। ਹਾਂਜੀ, ਕਰ ਲਓ ਪਸੰਦ ਜੀ। ਹਾਂਜੀ, ਸਟੈਚੂ ਕੱਪੜਾ ਇਹਦੇ ਮੰਜੇ ਤੋਂ ਵੱਡੇ ਤੇ ਵੀ ਆਏਗਾ। ਆਹ ਦੇਖੋ ਜੀ, ਇਹ ਸਟੈਚੂ ਕੱਪੜਾ ਵੇ ਤੇ ਇਹ ਜਿੱਦਾਂ ਮਰਜ਼ੀ ਮੰਜਾ ਵੱਡਾ ਹੋਏ ਉੱਥੇ ਵੀ ਆ ਜਾਏਗਾ, ਠੀਕ ਹੈ ਜੀ। ਹਾਂਜੀ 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 ਰੰਗ ਹੋਰ ਹੀ ਆਪਣੇ ਕੋਲ ਹੈਗੇ ਆ। ਆਹ ਵੀ ਰੰਗ ਹੈਗਾ ਜੀ। ਰੰਗ ਜਿਹੜੇ ਬਹੁਤ ਜ਼ਿਆਦਾ ਤੇ ਰੰਗ ਜਿੰਨੇ ਮਰਜ਼ੀ ਲਓ। ਲਓ ਜੀ, ਆਹ ਵੀ ਰੰਗ ਜਿਹੜਾ ਬਹੁਤ ਵਧੀਆ। ਬਾਕੀ ਤੁਹਾਨੂੰ ਕਿਹੜਾ ਚੰਗਾ ਲੱਗਦਾ ਵੇ ਤੇ ਤੁਸੀਂ ਉਹ ਦੇਖ ਲਓ, ਠੀਕ ਹੈ ਜੀ। ਹਾਂ, ਬਾਕੀ ਇਸ ਤੋਂ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਬੈੱਡ ਸ਼ੀਟਾਂ, ਠੀਕ ਹੈ ਜੀ। ਹਾਂ, ਜਿਹੜਾ ਰੰਗ ਲੈਣਾ ਲੈ ਲਓ ਤੁਸੀਂ, ਰੰਗ ਹੋਰ ਵੀ ਹੈਗੇ ਆ। ਹਾਂਜੀ ਹਾਂਜੀ ਲਓ ਜੀ, ਆਹ ਵੀ ਰੰਗ ਹੈਗਾ ਜੀ, ਇੱਕ ਰੰਗ ਆ ਜੀ। ਰੰਗ ਜਿਹੜੇ ਬਹੁਤ ਜ਼ਿਆਦੇ ਆ। ਲਓ ਜੀ, ਡਿਜ਼ਾਈਨਾਂ ਦੇ ਲਾ ਦਿਆਂਗੇ ਢੇਰ, ਬਸ ਤੁਸੀਂ ਪਸੰਦ ਕਰੋ ਜਿਹੜਾ ਜਿਹੜਾ ਰੰਗ ਲੈਣਾ। ਹਾਂਜੀ ਹਾਂ, ਠੀਕ ਹੈ ਜੀ। ਲਓ ਤੁਸੀਂ ਇਸ ਤੋਂ ਬਾਅਦ ਇਹਨੂੰ ਚੜਾ ਕੇ ਵੀ ਦਿਖਾਵਾਂਗੇ ਕਿ ਮੰਜੇ ਨੂੰ ਚੜਾਉਣਾ ਕਿੱਦਾਂ, ਠੀਕ ਹੈ ਜੀ। ਹਾਂਜੀ, ਕਰ ਲਓ। ਆਹ ਤੁਸੀਂ ਕਿੱਦਾਂ ਪਸੰਦ?
ਇੱਕ ਜੋੜਾ ਆ ਮੈਂ ਲੈਣਾ।
ਹਾਂਜੀ, ਹੋਰ ਕਿਹੜਾ ਲੈਣਾ ਜੀ? ਕਰ ਲਓ, ਕਰ ਲਓ ਪਸੰਦ ਜਿਹੜਾ ਲੈਣਾ।
ਜੋੜਾ ਹੀ ਆ।
ਆਹ ਦੋ ਦੋ ਹੀ ਹੁੰਦੇ ਆ, ਹਾਂਜੀ। ਲਓ ਜੀ, ਇੱਕ ਜੋੜਾ ਸਾਡੀ ਭੈਣ ਨੇ ਪਸੰਦ ਕੀਤਾ ਤੇ ਆਹ ਭੈਣ ਸਾਡੀ ਪਸੰਦ ਕਰ ਰਹੀ ਉਹ ਜਿਹੜਾ, ਠੀਕ ਹੈ ਜੀ। ਲਓ ਜੀ, ਇੱਕ ਇੱਕ ਜੋੜਾ ਆਹ ਸਾਡੀ ਭੈਣ ਨੇ ਪਸੰਦ ਕੀਤਾ, ਠੀਕ ਹੈ ਜੀ। ਹਾਂਜੀ ਜੀ, ਬੱਚੇ ਇੱਧਰ ਇੱਧਰ ਹੋ ਜਾਓ, ਬੰਦ ਦਿਖਾ, ਆਹ ਪਾਸੇ ਆ ਜਾਓ, ਇੱਧਰ ਆ ਜਾਓ, ਆਹ ਪਾਸੇ ਆ ਜਾਓ, ਵੇਖਣਾ ਦੀ ਜਾ ਬੋਲੋ। ਹਾਂਜੀ, ਆਹ ਹੋਰ ਕਿਹੜਾ ਕਰਨਾ ਪਸੰਦ?
ਮੈਂ ਦੋ ਜੋੜੇ ਲੈਣੇ, ਚਾਰ ਮੰਜੇ ਆ ਨਾ।
ਦੋ ਲੈਣਾ, ਠੀਕ, ਹਾਂ ਠੀਕ ਹੈ ਜੀ। ਠੀਕ, ਲਓ ਜੀ, ਇੱਕ ਜੋੜਾ ਸਾਡੀ ਭੈਣ ਦੇ ਲਿਆ ਵੇ। ਤੁਸੀਂ ਭੈਣ ਲੈਣਾ ਕੋਈ ਲੈਣਾ ਤਾਂ ਮੈਂ ਉਹ ਕੈਮਰਾ ਫੜ ਲੈਣਾ ਦੋ ਮਿੰਟ, ਕਰ ਲਓ ਪਸੰਦ ਤੁਸੀਂ ਵੀ। ਅੱਛਾ, ਠੀਕ ਠੀਕ ਹੈ, ਠੀਕ ਹੈ ਜੀ। ਆਹ ਤੁਸੀਂ ਲਏ, ਠੀਕ ਹੈ। ਚਿੱਟਾ ਸਾਰਿਆਂ 'ਚ ਆਉਣਾ ਹੀ ਆਉਣਾ ਵਾ, ਚਿੱਟਾ ਸਾਰਿਆਂ 'ਚ ਆਉਣਾ ਹੀ ਆਉਣਾ ਵਾ। ਤੇ ਬਾਕੀ ਰੰਗ ਵੇਖ ਲਓ ਤੁਸੀਂ ਕਿਹੜਾ ਲੈਣਾ, ਰੰਗ ਜਿਹੜੇ ਬਹੁਤ ਜ਼ਿਆਦੇ ਆ। ਹਾਂਜੀ, ਰੰਗ ਸਾਰੇ ਵੇਖ, ਜਿਹੜਾ ਵੇਖ ਲਓ ਜਿਹੜਾ ਲੈਣਾ, ਵੇਖ ਲਓ ਕਿਹੜਾ ਕਿਹੜਾ ਲੈਣਾ। ਜਿਹੜੇ ਕਰ ਰਹੀਆਂ ਵੇ, ਚਾਰ ਕੁ ਜੋੜੇ ਇਹਨਾਂ ਫਿਲਹਾਲ ਪਸੰਦ ਕੀਤੇ ਆ ਤੇ ਬਾਕੀ ਹੋਰ ਜੋੜੇ ਵੀ ਉਹ ਉਹ ਚੈੱਕ ਕਰ ਰਹੇ ਜੀ। ਹਾਂਜੀ, ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ, ਘਰ ਬੈਠਿਆਂ ਹੀ ਫੋਨ ਕਰੋ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ ਤੇ। ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ, ਜਿਹਨੂੰ ਤੁਸੀਂ ਵੀਡੀਓ ਵਿੱਚ ਦੇਖਦੇ ਹੋ ਜੀ, ਸੋਨੂ ਜੀਤਾ ਚੈਨਲ ਦੇ ਵੀਡੀਓ ਵਿੱਚ ਦੇਖਦੇ ਹੋ। ਤੇ ਤੁਸੀਂ ਵੀ ਘਰ ਬੈਠੇ ਕਰੋ ਕਾਲ। ਵਧੀਆ ਵਧੀਆ ਮੰਜੇ ਦੇ ਕਵਰ, ਬੈੱਡ ਸ਼ੀਟਾਂ, ਏਸੀ ਦੇ ਕਵਰ, ਫਰਿੱਜਾਂ ਦੇ ਕਵਰ, ਵਾਸ਼ਿੰਗ ਮਸ਼ੀਨ ਦੇ ਕਵਰ ਤੁਸੀਂ ਲੈ ਸਕਦੇ ਹੋ। ਤੇ ਅੱਜ ਪਹੁੰਚੇ ਆ ਜੀ ਸਰਦਾਰ ਸਰੂਪ ਸਿੰਘ ਜੀ ਪਿੰਡ ਚੋਪੜਾ ਦੇ। ਅਸੀਂ ਅੱਜ ਪਿੰਡ ਚੋਪੜਾ ਤੇ ਇੱਧਰ ਸਾਡੀ ਭੈਣ ਖੜੀ, ਇਹਨਾਂ ਸਾਨੂੰ ਕੀਤਾ ਫੋਨ। ਹਾਂਜੀ ਭੈਣਾ, ਤੁਸੀਂ ਕੋਈ ਵੀਡੀਓ ਵੇਖੀ ਸੀ ਸਾਡੀ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਭਾਜੀ ਹੋਰਾਂ ਦੀ ਵੀਡੀਓ ਦੇਖੀ ਸੋਨੂ ਜੀਤਾ ਚੈਨਲ ਤੇ, ਤੇ ਫਿਰ ਅਸੀਂ ਭਾਜੀ ਹੋਰਾਂ ਨੂੰ ਫੋਨ ਕੀਤਾ ਮੰਜਿਆਂ ਦੇ ਮੰਜਿਆਂ ਦੇ ਕਵਰ ਵਾਸਤੇ।
ਹਾਂਜੀ ਹਾਂਜੀ। ਮੰਜੇ ਦੇ ਕਵਰ ਵਾਸਤੇ ਤੇ ਲੈ ਕੇ ਆਏ, ਅੱਜ ਪਹੁੰਚ ਗਏ ਇਹਨਾਂ ਦੇ ਪਿੰਡ।
ਭਾਜੀ ਹੋਣਾ ਲੈ ਕੇ ਆਏ ਆ।
ਤੇ ਆਹ ਸਾਡੇ ਸਰਦਾਰ ਸਰ ਸਰਦਾਰ ਸਰੂਪ ਸਿੰਘ ਜੀ, ਤੇ ਇਹਨਾਂ ਨੂੰ ਦੇ ਕੇ ਚੱਲੇ ਆ ਸੋਹਣੇ ਸੋਹਣੇ ਮੰਜਿਆਂ ਦੇ ਕਵਰ। ਠੀਕ ਹੈ ਜੀ, ਤੁਸੀਂ ਵੀ ਆਰਡਰ ਕਰ ਸਕਦੇ ਹੋ ਘਰ ਬੈਠੇ। ਠੀਕ ਹੈ ਜੀ, ਧੰਨਵਾਦ। ਹਾਂਜੀ ਹਾਂਜੀ, ਤੁਸੀਂ ਵੀ ਭੈਣਾਂ ਕਰ ਲਓ ਪਸੰਦ। ਹਾਂਜੀ, ਤਿੰਨ ਸੌ ਤੋਂ ਲੈ ਕੇ ਅੱਠ ਸੌ ਤੱਕ ਮੇਰੇ ਕੋਲ ਚਾਦਰ ਹੈਗੀ। ਇਸ ਤੋਂ ਉੱਪਰ ਵੀ ਗ੍ਰੇਡ ਕਹੋਗੇ ਤਾਂ ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਹਾਂ, ਵਧੀਆ ਕੱਪੜਾ, ਵਿਕਟੋਰੀਆ ਕੰਪਨੀ ਦਾ ਵਧੀਆ ਕੱਪੜਾ ਵੇ। ਤੇ ਰੰਗ ਜਿਹੜਾ ਤੁਸੀਂ ਲੈਣਾ ਕਰ ਲਓ ਪਸੰਦ ਜੀ। ਹਾਂ, ਰੰਗ ਸਾਰੇ ਜਿਹੜੇ ਬਹੁਤ ਪਿਆਰੇ, ਜਿਹੜਾ ਤੁਹਾਨੂੰ ਰੰਗ ਚੰਗਾ ਲੱਗਦਾ ਖੋਲ ਕੇ ਕਰੋ ਚੈੱਕ। ਖੋਲੋ ਖੋਲੋ ਚਾਦਰ ਵੀ। ਲਓ ਜੀ, ਸਿਰਹਾਣੇ ਜਿਹੜੇ ਚਾਦਰਾਂ ਦੇ ਨਾਲ ਬਹੁਤ ਤਗੜੇ ਤਗੜੇ ਬੋਰੀ ਬੋਰੀ ਜਿਹੜੇ ਸਿਰਹਾਣੇ ਆ, ਤੇ ਚਾਦਰਾਂ ਦੇ ਪ੍ਰਿੰਟ ਜਿਹੜੇ ਬਹੁਤ ਵਧੀਆ। ਭੈਣਾਂ ਸਾਡੀਆਂ ਚਾਦਰਾਂ ਜਿਹੜੀਆਂ ਉਹ ਲੈ ਰਹੀਆਂ। ਪਹਿਲਾਂ ਇਹਨਾਂ ਮੰਜਿਆਂ ਦੇ ਕਵਰ ਲਏ ਆ ਜਿਹੜੀ ਛੇ ਸੱਤ ਜੋੜੇ। ਚਾਦਰ ਨੂੰ ਥੱਲੇ ਨਾ ਭੈਣਾਂ ਲੱਗਣ ਦਿਓ, ਠੀਕ ਹੈ ਹਾਂਜੀ। ਲਓ ਜੀ, ਬੋਰੀ ਵਾਂਗੂ ਭਾਰਾ ਕੱਪੜਾ ਵੇ ਤੇ ਸਟੈਪ ਜਿਹੜਾ ਬਹੁਤ ਵਧੀਆ ਵੇ ਤੇ ਪ੍ਰਿੰਟ ਵੀ ਜਿਹੜਾ ਬਹੁਤ ਵਧੀਆ ਵੇ।
ਥੋੜੀ ਛੋਟੀ ਵੱਡੀ ਨਹੀਂ ਹੈਗੀ, ਛੋਟੀ ਹੈ।
ਕਿ ਕਿੰਨਾ ਕੁ ਫਰਕ ਹੈ?
ਜਿੱਦਾਂ ਵੀ ਸਾਈਡਾਂ ਤੇ ਇਦਾਂ ਕੁੰਜਣੀ ਹੋਵੇ ਉਹ ਕੁਰਕੁਰੀ ਰਹਿੰਦੀ ਹੈ।
ਤੇ ਕੋਈ ਨਹੀਂ, ਇੱਥੋਂ ਦੇ ਪੂਰੀ ਲੈਣੀ, ਇੱਥੋਂ ਇੱਥੋਂ
ਸਾਡਾ ਬੈੱਡ ਤਾਂ ਬਹੁਤ ਵੱਡਾ ਹੈਗਾ। ਹੈਂ? ਸਾਡਾ ਬੈੱਡ ਤਾਂ ਵੱਡਾ ਵਾ, ਸਾਡੇ ਗੱਦੇ ਵੀ ਰੈੱਡ। ਤੁਸੀਂ ਵੇਖ ਲਓ।
ਇਹ ਤੋਂ ਇਹ ਤੋਂ ਉਹ ਲਓ, ਹੋਰ ਵੱਡੀ ਲਓ, ਰੇਟ ਵਧੀਆ ਨੇ, ਹੈਗਾ ਸਭ ਕੁਝ ਹੀ ਮੇਰੇ ਕੋਲ। ਆ ਲਓ ਜੀ, ਲਓ ਜੀ, ਇਹ ਆ ਜੀ ਐਂਡ ਦੀ ਚਾਦਰ, ਬਲੈਸਿੰਗ ਦੀ ਚਾਦਰ ਹੈ, ਹਜ਼ਾਰ ਰੁਪਏ ਦੀ ਚਾਦਰ ਹੈ। ਇਹਨਾਂ ਨੂੰ ਦਵਾਂਗੇ ਆਪਾਂ ਸੱਤ ਸੌ ਰੁਪਏ ਦੀ। ਆ ਲਓ, ਓਵਰ ਸਾਈਜ਼ ਲਓ ਜੀ, ਕਿੰਗ ਸਾਈਜ਼ ਬਲੈਸਿੰਗ ਦੀ ਚਾਦਰ। ਇਹ ਵੀ ਖੋਲ ਕੇ ਵੇਖ ਲਿਓ ਇੱਕ। ਹਾਂਜੀ, ਲਓ ਲਓ, ਖੋਲ ਕੇ ਦਿਖਾ ਲੈਣਾ। ਹਾਂਜੀ, ਇਹ ਚਾਦਰ ਕਿਤੇ ਸਾਡੇ ਮੰਜੇ ਤੇ ਥੋੜੀ ਛੋਟੀ ਰਹਿੰਦੀ ਏ, ਪਰ ਆਪਾਂ ਇਹਨਾਂ ਨੂੰ ਹੋਰ ਵੀ ਇਹ ਤੋਂ ਵੱਡਾ ਸਾਈਜ਼ ਦਿਖਾ ਲਾਂਗੇ। ਰੰਗ ਦੱਸੋ ਕਿਹੜਾ ਕਿਹੜਾ ਲੈਣਾ ਜੀ। ਆ ਜੀ, ਓਵਰ ਸਾਈਜ਼ ਐਂਡ the and ਦਾ ਇਹ ਤੋਂ ਵੱਡਾ।
ਗੱਦਾ ਹੈ ਨਾ।
ਹਾਂਜੀ, ਲਓ ਜੀ, ਇਹ 'ਚ ਰੰਗ ਜਿਹੜੇ ਬਹੁਤ ਵਧੀਆ ਵੇ। ਇਹ ਆ ਜੀ ਬਲੈਸਿੰਗ ਚਾਦਰ, ਸਭ ਤੋਂ ਐਂਡ ਚਾਦਰ ਇਹ ਆ ਜੀ, ਤੇ ਰੰਗ ਵਿੱਚ ਬਹੁਤ ਜ਼ਿਆਦਾ, ਹਜ਼ਾਰ ਰੁਪਏ ਦੀ ਚਾਦਰ ਏ। ਇਹਨਾਂ ਨੂੰ ਆਪਾਂ ਦਵਾਂਗੇ ਸਿਰਫ ਸੱਤ ਸੌ ਰੁਪਏ ਦੀ, ਕਿਉਂਕਿ ਇਹਨੇ ਸਾਨੂੰ ਕੀਤਾ ਫੋਨ।
ਉਹਨਾਂ ਨੂੰ ਸੱਚ ਕਹਿੰਦਾ।
ਤੇ ਲਓ ਜੀ, ਕੱਪੜਾ ਪਹਿਲਾਂ ਦੇਖੋ ਤੁਸੀਂ, ਕੱਪੜਾ ਦੇਖੋ ਜੀ, ਕਿਆ ਸੋਹਣਾ ਪ੍ਰਿੰਟ ਹੈ। ਆ ਦੇਖੋ ਪਹਿਲਾਂ ਕੱਪੜਾ ਦੇਖੋ ਜੀ। ਹਾਂਜੀ ਜੀ, ਆਹ ਵੇਖ ਦੀ ਚਾਦਰ ਜੀ, ਇਕੱਲੀ ਚਾਦਰ ਹਜ਼ਾਰ ਰੁਪਏ ਦੀ ਏ, ਤੇ ਦੋ ਲੈਣਗੀਆਂ ਸਾਡੀਆਂ ਭੈਣਾਂ ਤੇ ਇਹਨਾਂ ਨੂੰ ਚੌਦਾਂ ਸੌ ਦੀ ਦੋ ਦੇ ਦੇਣਗੀਆਂ। ਆਹ ਚਾਦਰ ਨਾਲੇ ਵਿਸਾ ਕੇ ਉੱਤੇ ਵੇਖੋ ਪਹਿਲਾਂ ਪ੍ਰਿੰਟ ਆਉਂਦਾ ਸਾਫ ਦਾ ਥੋੜੇ ਦੂਰ। ਹਾਂਜੀ ਹਾਂਜੀ, ਵੇਖੋ ਜੀ ਚਾਦਰ।
ਇਹ ਤਾਂ ਖੁੱਲਾ ਖੁੱਲਾ ਸਾਈਜ਼।
ਹਾਂਜੀ, ਵੇਖੋ ਜਿਉਂ ਜਿਉਂ ਰੇਟ ਵਰਾਇਟੀ ਆਪਣੇ ਕੋਲ ਹਰ ਇੱਕ ਹੈਗੀ ਏ। ਬਸ ਲੈ ਜਾਓ ਤੁਸੀਂ ਵਿਸਾ ਕੇ ਦੇਖੋ, ਲੈ ਜਾਓ ਵੇਖ ਲਓ, ਅਸੀਂ ਨਾਲ ਹੀ ਵੀਡੀਓ ਬਣਾ ਦੇਣੀ, ਵੇਖ ਲੈ ਜਾਓ, ਲੈ ਜਾਓ, ਕੋਈ ਨਹੀਂ, ਲੈ ਜਾਓ, ਲੈ ਜਾਓ।
ਇਹ ਇਹ ਪਤਾ ਲੱਗ ਗਿਆ ਸਹੀ।
ਪਹਿਲਾਂ ਤੁਸੀਂ ਨਾਲ ਹੀ ਕੈਮਰਾ ਲੈ ਜਾਓ, ਏਦਾਂ ਹੀ ਚੱਲਦਾ। ਚਲੋ ਅੱਠ ਰੰਗ ਜੀ, ਅੱਠ ਚਾਦਰਾਂ ਦਿੱਤੀਆਂ ਆ ਜੀ, ਜਿਹਦੇ ਚ ਬਲੈਸਿੰਗ ਲਿਖਿਆ। ਠੀਕ ਹੈ ਜੀ, ਹਰ ਇੱਕ ਵੈਰਾਈਟੀ ਹੈਗੀ, ਜਿਹੜੀ ਚੀਜ਼ ਮਰਜ਼ੀ ਲਓ ਤੁਸੀਂ।
ਗੁਲਾਬੀ ਸਹੀ ਰਹੇ, ਸੋਹਣੀ ਬੜੀ ਲੱਗੀ ਸੀ।
ਉਹ ਲੈ ਲਓ ਚੁੱਪ, ਉਹ ਮੈਂ ਤਾਂ
ਨਿਆਣੇ ਹੈਗੇ ਆ।
ਨਹੀਂ, ਉਹ ਪ੍ਰਿੰਟ ਹੈ ਹੀ ਬਹੁਤ ਵਧੀਆ, ਕਿੱਡਾ ਕਿੱਡਾ ਪਿਆਰਾ ਪ੍ਰਿੰਟ ਉਹ
ਦੀਵਾਨ ਦੀਆਂ ਵੀ ਹੈਗੀਆਂ ਚਾਦਰ, ਦੀਵਾਨ ਦੀਆਂ ਵੀ
ਸਭ। ਹਾਂਜੀ, ਦਵਾਂਦੀਆਂ ਵੀ ਮਿਲ ਜਾਣਗੀਆਂ ਤੁਹਾਨੂੰ। ਲਓ ਜੀ,
ਜਾਂ ਏਦਾਂ ਕਰੋ, ਇੱਕ ਦੀਵਾਨ ਦੀ ਦਵਾਂ, ਇੱਕ ਆਹ ਲੈ ਲਈਏ,
ਹਾਂ ਹਾਂ, ਇੱਕ ਇੱਕ ਆ ਇੱਕ ਆਹ ਦੇ ਦੀ ਕਿਹੜੀ ਲੈਣੀ,
ਇੱਕ ਆਹ ਦੇ ਦਿਓ ਤੇ ਇੱਕ ਦੀਵਾਨ ਬੈੱਡ ਦੀ ਦੇ ਦਿਓ।
ਉਹ ਵੀ ਦੇ ਦਿੰਦੇ। ਕਿੱਡਾ ਪਿਆਰਾ
ਇਹ ਤਰ੍ਹਾਂ ਦੀਆਂ ਜੇ ਹੈ ਵੀ ਆ ਤੇ ਫਿਰ
ਜੀ ਕਰਦਾ ਚਾਦਰ ਵਾਲੀ ਵੇਖੀ ਜਾਈਏ। ਮੈਂ ਕਿਹਾ ਜੀ ਕਰਦਾ ਚਾਦਰ ਵਾਲੀ ਵੇਖੀ ਜਾਈਏ, ਕਿੱਡਾ ਵਧੀਆ। ਹਾਂ, ਵਨ ਬਾਈ ਕਰੋ ਪਹਿਲਾਂ ਤੁਸੀਂ ਕੋਈ ਜਿਹੜੀ। ਲਓ ਜੀ, ਆ ਤੁਹਾਨੂੰ।
ਥੋੜੇ ਜਿਹੇ ਸਸਤਾ ਪੈ ਜਾਣਾ ਕੰਮ।
ਹਾਂਜੀ ਹਾਂਜੀ, ਨਾਲੇ ਅਸੀਂ ਅਸੀਂ ਉਹ ਆਪਾਂ ਸਿੱਧੀ ਤਰ੍ਹਾਂ ਨਾਲ ਗੱਲ ਸੌਦਾ ਲੈਣ ਦੇਣ ਵਾਲੀ ਗੱਲ ਨਹੀਂ ਕੀਤੀ ਆਪਾਂ। ਹੋਰ ਲਓ ਜੀ, ਇੱਕ ਚਾਦਰ ਆ ਸਾਡੀ ਭੈਣ ਨੇ ਪਸੰਦ ਕੀਤੀ ਤੇ ਦੂਜੀ ਚਾਦਰ ਉਹ ਭੈਣ ਨੂੰ ਹੈਗੀ, ਉਹ ਆ ਵੇਖ ਲਓ, ਵੇਖ ਲਓ ਖੋਲ ਕੇ ਜੀ ਕੋਈ। ਹਾਂਜੀ, ਨਹੀਂ, ਖੁੱਲੀਆਂ ਖੁੱਲੀਆਂ ਵੀ ਇਸੇ ਕਰ ਹਰ ਆਪਣੇ ਉਹਦੇ ਨਾਲ ਦੀ ਉੱਤੇ ਉੱਤੇ ਬਲੈਸਿੰਗ ਲਿਖਿਆ ਨਾ ਤੁਸੀਂ, ਬਲੈਸਿੰਗ। ਹਾਂਜੀ, ਇਹ ਕਾਲ ਉਹ ਵੀ ਦਿਖਾ ਦੇ ਤੁਸੀਂ। ਹੋਰ ਇਹ ਕਾਲ ਹੀ ਤੁਸੀਂ ਉਹ ਵੇਖਣੀ, ਖੋਲ ਕੇ ਵੇਖਣੀ। ਲਓ ਯਾਰ, ਦਿਖਾ ਦੇ। ਵੇਖਿਆ ਕੱਪੜਾ ਖੋਲ ਕੇ ਵੇਖਿਆ ਨਾ ਤੁਸੀਂ? ਲਓ ਜੀ, ਆਹ ਚਾਦਰ ਠੀਕ ਹੈ ਲਓ ਜੀ। ਆਹ ਦੋ ਚਾਦਰਾਂ ਭੈਣਾਂ ਸਾਡੀ ਲਈਆਂ, ਇੱਕ ਆਹ ਚਾਦਰ ਲਈਏ ਤੇ ਇੱਕ ਚਾਦਰ ਆਹ ਲਈਏ। ਇਹ ਸਭ ਤੋਂ ਐਂਡ ਚਾਦਰ ਹੈ, ਕਿੰਗ ਸਾਈਜ਼, ਠੀਕ ਹੈ ਜੀ। ਤੇ ਸਿਰਹਾਣੇ ਜਿਹੜੇ ਹੈਗੇ ਜੀ, ਤੇ ਸੀਮਿੰਟ ਦੀ ਬੋਰੀ ਬੋਰੀ ਜਿਹੜੇ ਸਿਰਹਾਣੇ, ਠੀਕ ਹੈ ਜੀ। ਜਾਂ ਬੋਰੀ।